ਅੱਜ ਅਸੀਂ ਲਾਅ ਐਂਡ ਆਰਡਰ ਦਾ ਜਿਹੜਾ ਜਨਾਜ਼ਾ ਨਿਕਲਿਆ ਪਿਆ ਹੈ, ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ, ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ ਭਗਵੰਤ ਮਾਨ ਜਿਹੜਾ ਹੈ ਉਹ ਬੰਸਰੀ ਵਜਾਉਂਦਾ ਫਿਰਦਾ ਹੈ, ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖੋਹਾਂ ਹੋ ਰਹੀਆਂ, ਡਾਕੇ ਹੋ ਰਹੇ ਹੈ, ਨਸ਼ੇ ਨਾਲ ਲੋਕ ਮਾਰੇ ਜਾ ਰਹੇ ਹੈ। ਅੱਜ ਪੰਜਾਬ ਤਰਾਸਦੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ 'ਚ ਹੈ, ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ। ਜੇ ਉਹ ਇਹ ਤੇ ਗੱਲ ਉਹਨੂੰ ਨਜ਼ਰ ਨਹੀਂ ਆਉਂਦੀ ਬਈ ਚੌਂਕ ਚੌਰਾਹੇ 'ਚ ਜਾ ਕੇ ਦੇਖ ਲਓ ਲੁੱਟਾਂ ਖੋਹਾਂ ਹੋ ਰਹੀਆਂ ਕਿ ਨਹੀਂ ਹੋ ਰਹੀਆਂ। ਤੁਸੀਂ ਕਿੰਨੇ ਕੇਸ ਰੋਜ਼ ਰਜਿਸਟਰਡ ਕਰ ਰਹੇ ਹੋ, ਕਿੰਨੇ ਜਿਹੜੇ ਕੇਸ ਤੁਸੀਂ ਰਿਪੋਰਟਿੰਗ ਕਰ ਰਹੇ ਹੋ, ਤੁਸੀਂ ਬਾਜ਼ਾਰਾਂ 'ਚ ਮੁਹੱਲਿਆਂ 'ਚ ਤੁਹਾਨੂੰ ਸਾਰੇ ਮੀਡੀਆ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਕਿੰਨਾ ਨਸ਼ਾ ਵੱਧ ਗਿਆ ਹੈ, ਕਿੰਨੇ ਲੋਕ ਮਾਰੇ ਜਾ ਰਹੇ ਹੈ। ਮੈਂ ਸਮਝਦਾ ਭਗਵੰਤ ਮਾਨ ਅੱਜ ਵੀ ਮੰਨਣ ਲਈ ਤਿਆਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the problem ਹੈ, ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਹੈ ਔਰ ਇਸੇ ਲਈ ਇਹ ਗੂੰਗੀ ਤੇ ਬੋਲੀ ਸਰਕਾਰ ਨੂੰ ਅਸੀਂ ਜਗਾਉਣ ਆਏ ਹਾਂ। ਬਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਲ ਪ੍ਰੋਬਲਮ ਜਿਹੜੀ ਹੈ ਉਹ ਜ਼ਿਆਦਾ ਹੋ ਚੁੱਕੀ ਹੈ। ਬਈ ਪਹਿਲੀ ਗੱਲ ਇਹ ਹੈ, ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਉਹ ਸਰਦਾਰ ਬੇਅੰਤ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ, ਸਰਦਾਰ ਬੇਅੰਤ ਸਿੰਘ ਦੇ ਖਿਆਲਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ। ਮੈਂ ਸਮਝਦਾ ਕਿ ਜੋ ਬਿੱਟੂ ਕਰ ਰਿਹਾ ਹੈ ਇਹ ਚਿਮਚਾਗਿਰੀ ਦੀ ਹੱਦ ਹੈ, ਇਹ ਚਿਮਚਾਗਿਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਉਹ ਕਹਿ ਰਹੇ ਜੀ ਅਹੁਦਾ ਮਿਲਣ ਕਰਕੇ ਬਾਕੀ ਜਿਹੜੀ ਪਾਰਟੀਆਂ ਦੇ ਲੋਕ ਨੇ ਬੁਖਲਾ ਗਏ ਨੇ।
ਮੈਂ ਤੁਹਾਨੂੰ ਗੱਲ ਕੀ ਕਹੀ ਹੈ ਕਿ ਬੁਖਲਾਇਆ ਤੇ ਉਹ ਆਪ ਫਿਰਦਾ ਹੈ। ਅਗਰ ਉਹ ਬਿੱਟੂ ਦੇ ਵਿੱਚ ਇਸ ਗੱਲ ਵਾਸਤੇ ਜੁਰਤ ਸੀ ਤੇ ਲੁਧਿਆਣੇ ਜਿੱਤ ਕੇ ਦਿਖਾਉਂਦਾ ਨਾ। ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪਲਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ, ਉਹਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ਸਾਰੀ ਉਮਰ ਕਾਂਗਰਸ ਚ ਰਹੇ ਤੇ ਕਾਂਗਰਸ ਦੇ ਖਿਲਾਫ ਯਕਦਮ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਬੀਜੇਪੀ ਨੇ ਉਹਨਾਂ ਨੂੰ ਥ੍ਰੈਟ ਕਰ ਦਿੱਤਾ ਬਿੱਟੂ ਨੂੰ, ਉਹਨੂੰ ਕਹਿ ਦਿੱਤਾ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ, ਜੇ ਤੇਰੀ ਆਵਾਜ਼ ਰੁਕੇਗੀ ਤੇ ਕੁਰਸੀ ਥੱਲਿਓਂ ਜਾਏਗੀ। ਕਿ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਲੁੰਡਾ ਹਾਥੀ ਬਣਾ ਕੇ ਭੇਜ ਦਿੱਤਾ ਸੀ, ਉਹਨੂੰ ਕਹਿਤਾ ਕਿ ਤੇਰੇ ਕੋਲ ਕੋਈ ਪਾਵਰ ਨਹੀਂ ਹੈ, ਤੂੰ ਕੋਈ ਦਸਤਖਤ ਫਾਈਲ ਤੇ ਨਹੀਂ ਕਰ ਸਕਦਾ। ਉਹਨੂੰ ਇਹ ਵੀ ਗੱਲ ਕਹਿਤੀ ਕਿ ਬਈ ਤੂੰ ਕੋਈ ਦਫ਼ਤਰ ਵੀ ਨਹੀਂ ਜਾ ਸਕਦਾ। ਤੇ ਉਹ ਹੁਣ ਕਿਉਂਕਿ ਇਲੈਕਸ਼ਨਾਂ ਨੂੰ ਵੀ ਛੇ ਮਹੀਨੇ ਬਾਕੀ ਰਹਿ ਗਏ ਹੈ ਤੇ ਉਸ ਗੱਲ ਦਾ ਫਾਇਦਾ ਉਠਾਉਣ ਵਾਸਤੇ ਉਸ ਪੋਲੀਟੀਕਲ ਸਟੰਟ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਉਹ ਕਹਿ ਰਹੇ ਜੀ ਜੇ ਫਰਵਰੀ ਦੇ ਵਿੱਚ ਇਲੈਕਸ਼ਨ ਕਰਾਉਣ ਨੂੰ ਕਹਿ ਰਹੇ ਹੋ, ਲੇਕਿਨ ਕੇਜਰੀਵਾਲ ਕਹਿ ਰਹੇ ਜੀ ਇਹਨਾਂ ਦੇ ਵਿੱਚ ਹੈਗਾ ਤੇ ਨਵੰਬਰ ਦੇ ਵਿੱਚ ਇਲੈਕਸ਼ਨ ਕਰਾਉਣ।
ਬਈ ਇਹ ਅਸਤੀਫਾ ਦੇ ਦੇਵੇ ਨਾ, ਇਹ ਖਾਲੀ ਕਰੇਗਾ ਤੇ ਇਲੈਕਸ਼ਨ ਹੋਣਗੇ ਨਾ।
ਤੇ ਕੇਜਰੀਵਾਲ ਨੂੰ ਚਾਹੀਦਾ ਕਿ ਫੌਰੀ ਤੌਰ ਤੇ ਅਸਤੀਫਾ ਦੇਵੇ ਔਰ ਸੀਟਾਂ ਖਾਲੀ ਕਰੇ ਤਾਂ ਕਿ ਇਲੈਕਸ਼ਨ ਕਮਿਸ਼ਨ ਆਪਣਾ ਕੰਮ ਕਰੇ।
ਆਪਣੇ ਆਪ ਨੂੰ ਇਮਾਨਦਾਰ ਮੁੱਖ ਮੰਤਰੀ ਉਹਨਾਂ ਨੇ ਕਿਹਾ ਵਾ ਕਿ ਇਮਾਨਦਾਰ ਮੁੱਖ ਮੰਤਰੀ ਮੈਂ।
ਮੈਂ ਤੁਹਾਨੂੰ ਕਿਹਾ, ਜੇਲ੍ਹਾਂ ਕੱਟਣ ਡਿਆ, ਜੇਲ੍ਹਾਂ 'ਚ ਪੇਸ਼ ਹੋਣ ਡਿਆ, ਕੋਰਟਾਂ 'ਚ ਪੇਸ਼ ਹੋਣ ਡਿਆ, ਕਿ ਕਾਹਦਾ ਕਾਹਦਾ ਇਹ ਮੁੱਖ ਮੰਤਰੀ ਜਿਹੜਾ ਇਮਾਨਦਾਰ ਹੈ? ਮੈਂ ਸਮਝਦਾ ਬੇਈਮਾਨ ਅਗਰ ਕੋਈ ਮੁੱਖ ਮੰਤਰੀ ਹੈ ਤਾਂ ਕੇਜਰੀਵਾਲ।
ਉਹ ਕਹਿੰਦੇ ਜੀ ਇੱਕ ਵਾਰੀ ਫੇਰ ਆਪਾਂ ਮੁੱਖ ਮੰਤਰੀ ਬਣ ਕੇ ਵਿਖਾਵਾਂਗੇ, ਜਿਹੜੀ ਸਰਕਾਰ ਸਾਡੇ ਤੇ ਝੂਠੇ ਪਰਚੇ ਕਰ ਰਹੀ ਹੈ, ਇਹ ਕਰ ਰਹੀ ਹੈ, ਉਹਨਾਂ ਦੇ ਜਵਾਬ ਆਪਾਂ ਦੇਵਾਂਗੇ।
ਮੈਂ ਮੈਂ ਤਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਕੀ ਕਹੀ ਹੈ ਬਈ, ਮੈਂ ਤੁਹਾਨੂੰ ਕਿਹਾ ਕਿ ਇਹ ਸਿਆਸੀ ਨਾਟਕਬਾਜ਼ੀ ਹੈ, ਸਿਆਸੀ ਡਰਾਮਾ ਹੈ ਔਰ ਝੂਠ ਦਾ ਪਲੰਦਾ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।